ਮੈਂ ਕੇਵਲ ਦੋ ਤਿੰਨ ਮਿੰਟ ਹੀ ਲੈਣੇ ਆ। ਪਹਿਲੀ ਗੱਲ ਤਾਂ ਇਹ ਕਿ ਆਪਾਂ ਨੂੰ ਇਹ ਲੋੜ ਕਿਉਂ ਪਈ, ਪੰਜ ਮੈਂਬਰੀ ਕਮੇਟੀ ਕਿਉਂ ਬਣੀ? ਕਿਉਂਕਿ ਪਹਿਲਾਂ ਬੜੇ ਵਿਸਤਾਰ ਦੇ ਵਿੱਚ ਭੁੱਲਿਆ ਰਾਠਾ ਸਾਹਿਬ ਨੇ ਤੁਹਾਨੂੰ ਸਾਰੀ ਦਾਸਤਾਨ ਸੁਣਾਈ ਆ ਕਿ ਜਦੋਂ ਹਾਲਾਤ ਐਸੇ ਹੋ ਗਏ, ਤੁਸੀਂ ਦੇਖੋ ਕਦੇ ਅਕਾਲੀਆਂ ਦਾ ਬਿਆਲੀ ਪਰਸੈਂਟ ਹਿੱਸਾ ਪੰਜਾਬ ਦੇ ਵਿੱਚ ਵੋਟਾਂ 'ਚ, ਫਿਰ ਛੱਤੀ ਪਰਸੈਂਟ ਰਹਿ ਗਿਆ, ਫਿਰ ਚੌਵੀ ਰਹਿ ਗਿਆ, ਫਿਰ ਅਠਾਰਾਂ ਰਹਿ ਗਿਆ, ਫਿਰ ਛੇ ਪਰਸੈਂਟ ਰਹਿ ਗਿਆ, ਤੇ ਹੁਣ ਤਾਂ ਘਟ ਕੇ ਜ਼ੀਰੋ ਪਰਸੈਂਟ ਤੇ ਚਲਿਆ ਗਿਆ ਜਦੋਂ ਬਾਈ ਇਲੈਕਸ਼ਨ 'ਚ ਕੋਈ ਉਮੀਦਵਾਰ ਨਾ ਲੱਭਿਆ। ਸੋ ਵੀਰੋ, ਉਹਨਾਂ ਹਾਲਤਾਂ ਦੇ ਵਿੱਚ ਛੋਟੇਪੁਰ ਸਾਹਿਬ ਕਹਿੰਦੇ ਉਦੋਂ ਛੱਡ ਦੇਣਾ ਚਾਹੀਦਾ ਸੀ, ਮਾਂ ਡੁੱਬੀ ਤਾਂ ਜੇ ਸਾਹ ਨਹੀਂ ਆਇਆ, ਰੋਂਦੇ ਤਾਂ ਤਾਂ ਹੀ ਆ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬਣਿਆ ਬਣਾਇਆ ਸਿਸਟਮ ਰਹਿ ਜੇ। ਪੰਜਾਬ ਦੇ ਲੋਕਾਂ ਨੂੰ ਆਸਾਂ ਉਮੀਦਾਂ ਨੇ ਕਿ ਸੂਬੇ ਦੀ ਖੇਤਰੀ ਪਾਰਟੀ ਹੋਵੇ, ਪਰ ਹੁਣ ਜਦੋਂ ਮਾਲਕੇ ਘਰ ਦਾ ਘਰ ਢਾਉਣ ਲੱਗ ਜੇ ਤਾਂ ਕਰੀਏ ਕੀ? ਆ ਬੀਬੀ ਜੀ ਬੈਠੇ ਨੇ, ਬੀਬੀ ਜਗੀਰ ਕੌਰ ਜੀ, ਹੋਰ ਸਾਡੇ ਸੱਜਣ, ਤੁਹਾਡੇ ਆਪਣੇ ਆਗੂ ਛੋਟੇ ਆਪਣਾ ਭੁੱਲਿਆ ਰਾਠਾ ਸਾਹਿਬ, ਸਾਰਿਆਂ ਨੇ ਅਸੀਂ ਸੋਚਿਆ ਵੀ ਹੁਣ ਮੰਨਦਾ ਤਾਂ ਹੈ ਨਹੀਂ, ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਚੱਲੀਏ। ਉੱਥੇ ਜਾ ਕੇ ਉਮੇਦਪੁਰੀ ਸਾਹਿਬ ਵੀ ਨਾਲ ਸੀ ਸਾਡੇ, ਬਡਾਲਾ ਸਾਹਿਬ ਵੀ ਨਾਲ ਸੀ, ਅਸੀਂ ਗਏ ਤੇ ਜਾ ਕੇ ਅਸੀਂ ਇੱਕੋ ਗੱਲ ਕਹੀ ਵੀ ਅਸੀਂ ਬੇਬਸ ਹਾਂ, ਅਸੀਂ ਠੀਕ ਨਹੀਂ ਕਰ ਸਕੇ, ਅਸੀਂ ਵੀ ਦੋਸ਼ੀ ਹਾਂ, ਸਾਨੂੰ ਵੀ ਸਜ਼ਾ ਦਿਓ, ਪਰ ਜਿੰਨਾ ਕੋਈ ਜ਼ਿੰਮੇਵਾਰ ਆ ਉਨੀ ਸਜ਼ਾ ਦੇ ਕੇ ਸਿੰਘ ਸਾਹਿਬ ਬੈਠੇ ਨੇ, ਲਿਖਤੀ ਤੌਰ ਤੇ ਦੇ ਕੇ ਆਏ। ਔਰ ਅਫਸੋਸ ਇਸ ਗੱਲ ਦਾ ਕਿ ਸਾਰੀਆਂ ਗਲਤੀਆਂ ਮੰਨ ਕੇ ਜਦੋਂ ਕਹਿਤਾ ਜੇ ਗੋਲੀ ਚਲਾਈ, ਕਹਿੰਦਾ ਹਾਂ ਜੀ ਚਲਾਈ, ਬੇਅਦਬੀ ਕਰਾਈ, ਹਾਂ ਜੀ ਕਰਾਈ, ਸੁਮੇਧ ਸੈਣੀ ਸਿੱਖਾਂ ਦਾ ਕਾਤਲ ਡੀਜੀਪੀ ਲਾਇਆ, ਹਾਂ ਜੀ ਲਾਇਆ। ਇਹਨਾਂ ਦੇ ਸਾਹਮਣੇ ਸਾਰਾ ਕੁਝ ਕਹੀ ਗਿਆ। ਮੁਕਤਸਰ ਜਾ ਕੇ ਕਹਿੰਦਾ ਮੈਂ ਤਾਂ ਡੰਗ ਟਪਾਉਣ ਲਈ ਬੋਲਿਆ ਸੀ। ਮੈਨੂੰ ਵੀ ਇੱਕ ਝੂਠੇ ਬਿਆਨ ਤੇ ਪੁੱਛੀ ਜਾਂਦੇ ਸੀ ਸਿੰਘ ਸਾਹਿਬਾਨ ਬੈਠੇ ਨੇ, ਮੈਂ ਕਿਹਾ ਮੇਰਾ ਬਿਆਨ ਹੀ ਨਹੀਂ ਹੈ, ਮੈਂ ਕਿਉਂ ਝੂਠਾ ਬਿਆਨ ਆਪਣੇ ਤੇ ਲਾਵਾਂ? ਮੈਂ ਉਹ ਕਿਹੜੇ ਫਾਂਸੀ ਲਾਉਣ ਲੱਗੇ ਸੀ। ਮੈਂ ਕਿਹਾ ਵੀ ਦਫ਼ਤਰ ਤੋਂ ਬਿਆਨ ਲੱਗਦੇ ਰਹੇ ਆ, ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ। ਜਦੋਂ ਭੁੰਦੜ ਸਾਹਿਬ ਦਾ ਬਿਆਨ ਲੱਗ ਗਿਆ, ਹੁਣ ਸਾਰੇ ਕਹਿੰਦੇ ਵੀ ਅੱਛਾ। ਮੈਨੂੰ ਕਹਿੰਦੇ ਤੁਸੀਂ ਐਮਪੀ ਰਹੇ, ਵਜ਼ੀਰ ਰਹੇ, ਤੁਹਾਡਾ ਬਿਆਨ ਕਿਵੇਂ ਲਾ ਸਕਦੇ ਆ? ਮੈਂ ਆਹੀ ਕੁਝ ਹੁੰਦਾ ਰਿਹਾ, ਕਦੇ ਕਿਸੇ ਦਾ ਬਿਆਨ ਦਾ ਆਹੀ ਤਾਂ ਪੁਆੜਾ ਪਿਆ ਵੀ ਦਫ਼ਤਰ ਤੋਂ ਬਿਆਨ ਲਵਾ ਲਾ ਕੇ ਮਨ ਮਰਜ਼ੀ ਦੀਆਂ ਖੇਡਾਂ ਖੇਡ ਕੇ ਅਕਾਲੀ ਦਲ ਜਿਹੜਾ ਸਟੀਰ ਹੁੰਦਾ ਸੀ ਗੁੱਲੀ ਬਣਾਤਾ। ਅਕਾਲੀ ਦਲ ਨੀਵਾਂ, ਅਕਾਲੀ ਦਲ ਦੀ ਜਿਹੜੀ ਰੋਬ ਸੀ, ਦਬਕਾ ਸੀ, ਭੈ ਸੀ, ਉਹ ਖਤਮ ਹੋ ਗਿਆ।
ਰਾਜਨੀਤੀ ਦੇ ਵਿੱਚ। ਸੋ ਇਸ ਕਰਕੇ ਵੀਰੋ, ਸਾਨੂੰ ਲਿਖ ਕੇ ਜਾ ਕੇ ਦੇਣਾ ਪਿਆ। ਤੇ ਉਦੋਂ ਸਿੰਘ ਸਾਹਿਬਾਨ ਨੇ, ਵਧਾਈ ਦਿੰਦਾ, ਦਾਦ ਦਿੰਦਾ ਇਹਨਾਂ ਨੂੰ, ਇਹਨਾਂ ਤੇ ਬੜੇ ਦਬਾਅ ਪਏ, ਪਰ ਇਹਨਾਂ ਨੇ ਫੈਸਲਾ ਸੁਣਾਇਆ ਜਿਹਨੂੰ ਦੁਨੀਆ ਨੇ ਮੰਨਿਆ। ਪੰਥ ਖੁਸ਼ ਹੋਇਆ, ਪਰ ਇੱਕ ਬੰਦਾ ਨਹੀਂ ਖੁਸ਼ ਹੋਇਆ, ਕੁਛ ਝੋਲੀ ਚੁੱਕ ਨਹੀਂ ਖੁਸ਼ ਹੋਏ, ਤੇ ਆਖਿਰ ਜੋ ਹਾਲ ਹੋਣਾ ਸੀ ਅੱਜ ਸਾਡੇ ਸਾਹਮਣੇ ਹੋ ਗਿਆ। ਸੋ ਵੱਡੀ ਗੱਲ ਇਹ ਆ ਕਿ ਪੰਥ ਨੂੰ ਜੋੜਨ ਲਈ, ਖਿਲਰੀ ਹੋਈ ਸ਼ਕਤੀ ਨੂੰ ਇਕੱਠਾ ਕਰਨ ਲਈ, ਇੱਕ ਤਾਕਤਵਰ ਅਕਾਲੀ ਬਣਾ ਦਲ ਬਣਾਉਣ ਲਈ ਸਿੰਘ ਸਾਹਿਬਾਨ ਨੇ ਸੱਤ ਮੈਂਬਰੀ ਕਮੇਟੀ ਬਣਾਈ। ਦੋ ਮੈਂਬਰ ਭਾਵੇਂ ਚਲੇ ਗਏ, ਪਰ ਪੰਜ ਮੈਂਬਰ ਬੈਠੇ ਨੇ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੂੰ ਵਧਾਈ ਵੀ ਦਿੰਦਾ। ਇਹ ਡਟ ਕੇ ਖੜੇ ਔਰ ਇਸ ਗੱਲ ਤੇ ਖੜੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਦੁਨੀਆ ਦੇ ਵਿੱਚ, ਪੰਥ ਦੇ ਵਿੱਚ ਘਟਣ ਨਹੀਂ ਦੇਣਾ, ਅਸੀਂ ਡਟ ਕੇ ਖੜਾਂਗੇ। ਇਹ ਡਟ ਕੇ ਖੜੇ ਔਰ ਹੁਣ ਜ਼ਿੰਮੇਵਾਰੀ ਇਹਨਾਂ ਦੀ ਨਹੀਂ ਇਕੱਲਿਆਂ ਦੀ, ਢੀਂਡਸਾ ਸਾਹਿਬ ਕਹਿ ਰਹੇ ਸੀ, ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਆ। ਆਪਾਂ ਜਿਹੜਾ ਵੀ ਪੰਥ ਦਾ ਭਲਾ ਚਾਹੁੰਦਾ, ਪੰਜਾਬ ਦਾ ਭਲਾ ਚਾਹੁੰਦਾ, ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦਾ, ਉਹਦੀ ਜ਼ਿੰਮੇਵਾਰੀ। ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਬੱਬਰ ਅਕਾਲੀਆਂ ਦੀ ਇਹ ਧਰਤੀ, ਸ਼ਹੀਦ ਭਗਤ ਸਿੰਘ ਦੀ ਇਹ ਧਰਤੀ ਔਰ ਮਹਾਨ ਯੋਧਿਆਂ ਦੀ ਧਰਤੀ ਨੇ ਅੱਜ ਤੁਸੀਂ ਉਹ ਵਿਰਾਸਤ ਨੂੰ ਕਾਇਮ ਰੱਖਤਾ। ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਭੁੱਲਿਆ ਰਾਠਾ ਸਾਹਿਬ ਹੋ ਗਏ, ਹਰਜੀਤ ਸਿੰਘ ਹੋਰੀ ਹੋ ਗਏ, ਚੇਅਰਮੈਨ ਬੂਟਾ ਸਿੰਘ ਹੋ ਗਏ, ਢਾੜ ਸਾਹਿਬ ਹੋਰੀ ਹੋ ਗਏ, ਜੌਹਲ ਸਾਹਿਬ ਹੋਰੀ ਹੋ ਗਏ, ਔਰ ਸਾਡੇ ਮਨਜੀਤ ਸਿੰਘ ਦਸੂਹੇ ਹੋਰੀ ਹੋ ਗਏ, ਔਰ ਸਾਡੇ ਬੈਂਸ ਸਾਹਿਬ ਹੋਰੀ ਹੋ ਗਏ। ਮੈਂ ਸਮਝਦਾ ਜਿਸ ਤਰ੍ਹਾਂ ਤੁਸੀਂ ਅੱਜ ਮੰਝਪੁਰ ਸਾਹਿਬ ਹੋਰੀ ਹੋ ਗਏ, ਔਰ ਤੁਸੀਂ ਇਕੱਲੇ ਇਕੱਲੇ ਜਥੇ ਲੈ ਕੇ ਜਿਸ ਤਰ੍ਹਾਂ ਅੱਜ ਇਹ ਇਕੱਠ ਕਰਕੇ ਦਿਖਾਇਆ, ਇਹ ਸਾਬਤ ਕਰਤਾ ਕਿ ਲੋਕ ਪੰਥ ਦੀ ਆਵਾਜ਼, ਪੰਥ ਦੀ ਚੜ੍ਹਦੀ ਕਲਾ ਔਰ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਮਜ਼ਬੂਤ ਦੇਖਣਾ ਚਾਹੁੰਦੇ ਆ। ਕਿਉਂ ਦੇਖਣਾ ਚਾਹੁੰਦੇ ਹੋ ਭਰਾਓ? ਸਾਡਾ ਹਾਲ ਬਹੁਤ ਮਾੜਾ ਹੋ ਗਿਆ। ਅੱਜ ਪੰਜਾਬ ਦਾ ਵਾਰਸ ਕੋਈ ਨਹੀਂ ਰਿਹਾ। ਤੁਸੀਂ ਦੇਖੋ, ਹੁਣ ਰੌਲਾ ਪਾਈ ਜਾਂਦੇ ਆ, ਆ ਆਪ ਵਾਲੇ ਕਿਤੇ ਧਰਨਾ ਲਾਈ ਬੈਠੇ ਆ ਨੰਗਲ। ਜਦੋਂ ਬੀਬੀਐਮਬੀ ਦੀ ਮੈਂਬਰਸ਼ਿਪ, ਜਿਹੜੀ ਸਥਾਈ ਮੈਂਬਰਸ਼ਿਪ ਸੀ, ਜਦੋਂ ਕੇਂਦਰ ਸਰਕਾਰ ਨੇ ਖੋਲੀ, ਉਦੋਂ ਇੱਕ ਚਿੱਠੀ ਨਹੀਂ ਲਿਖੀ, ਉਦੋਂ ਕੋਈ ਮੰਤਰੀ ਨਹੀਂ ਗਿਆ। ਮੁੱਖ ਮੰਤਰੀ ਨੇ ਤਾਂ ਕੀ ਜਾਣਾ ਸੀ ਕਿ ਸਾਡਾ ਹੱਕ ਆ, ਇਸ ਕੰਟਰੋਲ ਦੇ ਵਿੱਚ ਸਾਡਾ ਕਿਉਂ ਖੋਇਆ ਜਾ ਰਿਹਾ। ਉਹਦਾ ਫਾਇਦਾ ਇਹ ਹੁੰਦਾ ਸੀ, ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਸੀ, ਉਹ ਮੈਂਬਰ ਪਾਣੀ ਆਪਾਂ ਨੂੰ ਦੇ ਦਿੰਦਾ ਸੀ, ਹਰਿਆਣੇ ਦਾ ਵੀ, ਰਾਜਸਥਾਨ ਦਾ ਵੀ। ਮੈਂ ਤਾਂ ਮੇਰਾ ਤਾਂ ਹਲਕਾ ਰਿਹਾ, ਮੈਨੂੰ ਪਤਾ। ਤੇ ਜਦੋਂ ਆਪਾਂ ਨੂੰ ਲੋੜ ਨਹੀਂ ਸੀ ਹੁੰਦੀ, ਉਦੋਂ ਹਰਿਆਣੇ ਨੂੰ ਛੱਡ ਦਿੰਦਾ ਸੀ। ਆਹ ਫਾਇਦਾ ਸੀ। ਤੇ ਉਹ ਮੈਂਬਰੇ ਕੱਢਤਾ, ਕੋਈ ਬੋਲਿਆ ਹੀ ਨਹੀਂ। ਹੋਰ ਤਾਂ ਹੋਰ, ਡੈਮ ਸੇਫਟੀ ਐਕਟ ਬਣਿਆ ਦੋ ਹਜ਼ਾਰ ਇੱਕੀ ਦੇ ਵਿੱਚ, ਤੁਸੀਂ ਹੈਰਾਨ ਹੋਵੋਗੇ, ਅੱਜ ਟਾਹਰਾਂ ਮਾਰਦੇ ਨੇ, ਕੋਈ ਕਹਿੰਦਾ ਜੀ ਐਂ ਕਰੋ, ਐਂ ਕਰੋ। ਜਦੋਂ ਡੀਐਸਏ ਬਣਿਆ, ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਚ ਪੰਜਾਬ ਦੇ ਇੱਕ ਵੀ ਐਮਪੀ ਨੇ ਪਾਰਲੀਮੈਂਟ ਵਿੱਚ ਕੋਈ ਆਵਾਜ਼ ਨਹੀਂ ਉਠਾਈ, ਕੋਈ ਰੌਲਾ ਨਹੀਂ ਪਾਇਆ, ਕੋਈ ਕਿਹਾ ਨਹੀਂ ਕਿ ਬੜਾ ਗਲਤ ਹੈ ਐਕਟ, ਕਿਉਂਕਿ ਅਮਨ ਕਾਨੂੰਨ ਕਾਇਮ ਰੱਖਣਾ ਸੂਬੇ ਦਾ ਹੱਕ ਹੁੰਦਾ। ਇਹ ਸਾਡੇ ਅਧਿਕਾਰਾਂ ਤੇ ਸਿੱਧੇ ਤੌਰ ਤੇ ਦਖਲ ਅੰਦਾਜ਼ੀ ਸੀ ਕੇਂਦਰ ਸਰਕਾਰ ਦੀ, ਪਰ ਉਦੋਂ ਕੋਈ ਬੋਲਿਆ ਨਹੀਂ। ਹੁਣ ਧਰਨੇ ਲਾਈ ਜਾਂਦੇ ਨੇ। ਚਾਰ ਦਿਨ ਪਹਿਲਾਂ ਚਾਰ ਹਜ਼ਾਰ ਕਿਊਸਕ ਪਾਣੀ ਦੇ ਕੇ ਹਟੇ ਹਰਿਆਣੇ ਨੂੰ, ਹੁਣ ਧਰਨੇ ਲਾਈ ਜਾਂਦੇ ਨੇ। ਸੋ ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਜਿੰਨੀ ਦੇਰ ਪੰਜਾਬ ਦਾ ਦਰਦ ਰੱਖਣ ਵਾਲੇ, ਪੰਜਾਬ ਦੀ ਗੱਲ ਕਰਨ ਵਾਲੇ ਕੋਈ ਇੱਕ ਜਥੇਬੰਦੀ ਨਹੀਂ ਹੋਏਗੀ, ਉਨੀ ਦੇਰ ਹਾਲ ਇਹੀ ਹੋਏਗਾ। ਅੱਜ ਤੁਸੀਂ ਦੇਖੋ, ਆ ਹੁਣ ਪਹਿਲਗਾਮ ਦੇ ਮਸਲੇ ਤੇ ਜਦੋਂ ਜੰਗ ਹੋਣ ਲੱਗਿਆ ਤਾਂ ਉਹ ਤੋਂ ਬਾਅਦ ਸੀਜ਼ ਫਾਇਰ ਹੋਈ, ਦੁਨੀਆ ਭਰ ਦੇ ਵਿੱਚ ਭਾਰਤ ਦੇ ਪਾਰਲੀਮੈਂਟ ਮੈਂਬਰਾਂ ਦੇ ਡੈਲੀਗੇਸ਼ਨ ਬਣਾ ਕੇ ਭੇਜੇ। ਮੈਂ ਕਿਹਾ ਇੱਕ ਡੈਲੀਗੇਸ਼ਨ ਪੰਜਾਬ 'ਚ ਵੀ ਭੇਜ ਦਿਓ। ਪੰਜਾਬ ਦਰਦ ਹੰਢਾ ਰਿਹਾ, ਪੰਜਾਬ ਸੀਨੇ 'ਚ ਗੋਲੀਆਂ ਖਾ ਰਿਹਾ, ਪੰਜਾਬ ਦੀਆਂ ਸੜਕਾਂ ਟੁੱਟ ਰਹੀਆਂ, ਪੰਜਾਬ ਦੇ ਸਕੂਲ ਟੁੱਟ ਰਹੇ ਨੇ, ਪੰਜਾਬ ਦਾ ਪਾਣੀ ਖਤਮ ਹੋ ਰਿਹਾ ਤੇ ਸਰਹੱਦਾਂ ਤੇ ਕਿਸਾਨ ਆਪਣੇ ਖੇਤਾਂ ਵਿੱਚ ਨਹੀਂ ਜਾ ਸਕਦੇ। ਆ ਹੁਣੇ ਪਰਸੋਂ ਚੌਥੇ ਕਿਸਾਨ ਦਾ ਫੋਨ ਆਇਆ, ਉਹ ਕਹਿੰਦੇ ਬਰਸੀਨ ਨਹੀਂ ਅਸੀਂ ਬੀਜ ਸਕਦੇ, ਬੰਦ ਕਰਤੇ, ਪਸ਼ੂ ਭੁੱਖੇ ਮਰ ਰਹੇ ਨੇ ਤੇ ਕੋਈ ਪੁੱਛਣ ਵਾਲੇ ਨਹੀਂ। ਇੱਕ ਡੈਲੀਗੇਸ਼ਨ ਭਾਰਤ ਸਰਕਾਰ ਨੂੰ ਸਰਹੱਦੀ ਸੂਬੇ ਤੇ ਭੇਜਣਾ ਚਾਹੀਦਾ ਸੀ। ਇੱਥੋਂ ਦੇ ਕਿਸੇ ਐਮਪੀ ਨੇ ਕੋਈ ਡੈਲੀਗੇਸ਼ਨ ਤਾਂ ਕੀ ਜਾਣਾ ਸੀ, ਇਕੱਠੇ ਹੋ ਕੇ ਮਤਾ ਨਹੀਂ ਪਾਇਆ ਵੀ ਸਾਡੀ ਤਾਂ ਸਾਰ ਸੁਣ ਲਓ। ਸੋ ਮੈਂ ਤਾਂ ਅੱਜ ਕਹਿਣ ਆਇਆ, ਸਾਡੀ ਸਾਰੀ ਲੀਡਰਸ਼ਿਪ ਬੈਠੀ ਆ, ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਅਸੀਂ ਸਾਰੇ ਨਾਲ ਆ ਤੇ ਤੁਸੀਂ ਅਗਵਾਈ ਕਰੋ, ਆਪਾਂ ਇੱਕ ਡੈਲੀਗੇਸ਼ਨ ਲੈ ਕੇ ਸਰਹੱਦਾਂ ਤੇ ਜਾਈਏ, ਉੱਥੋਂ ਦੇ ਲੋਕਾਂ ਦੀ ਸੁਣਵਾਈ ਕਰੀਏ, ਪੰਜਾਬ ਦੇ ਲੋਕਾਂ ਨੂੰ ਅਹਿਸਾਸ ਹੋਵੇ ਕਿ ਸਾਡੀ ਕੋਈ ਸਾਰ ਲੈਣ ਵਾਲਾ ਆ ਗਿਆ, ਸਾਡੀ ਕੋਈ ਗੱਲ ਸੁਣਨ ਵਾਲਾ ਆ ਗਿਆ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਭਰਤੀ ਕਰਕੇ ਨਹੀਂ ਅਸੀਂ ਬੰਦ ਕਰ ਦੇਣਾ ਕੰਮ ਕਿ ਤੁਹਾਡੀ ਮੈਂਬਰਸ਼ਿਪ ਕਰ ਲਈ ਇੱਥੇ ਹੀ ਰੋਕਣਾ। ਭਰਤੀ ਕਰਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਉਣਾ, ਉਹ ਅਕਾਲੀ ਦਲ ਬਣਾਉਣਾ ਜਿਹਦਾ ਰੋਬ, ਜਿਹਦਾ ਦਬਕਾ, ਜਿਹਦਾ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਹੁੰਦਾ ਸੀ, ਅੱਜ ਤਾਂ ਖਤਮ ਹੋ ਗਿਆ। ਜਿਵੇਂ ਦੱਸ ਰਹੇ ਸੀ ਛੋਟੇ ਬਰ ਸਾਹਿਬ, ਸਾਡੇ ਜਥੇਦਾਰ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਾ ਹੋਵੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਰਿਹਾ ਹੋਵੇ ਤੇ ਜਹਾਜ਼ ਤੋਂ ਉਹਨੂੰ ਲਾਹਤਾ ਹੋਵੇ ਤੇ ਕਿਸੇ ਸੈਕਟਰੀ ਨੇ, ਕਿਸੇ ਵਜ਼ੀਰ ਨੇ, ਪ੍ਰਧਾਨ ਮੰਤਰੀ ਨੇ ਤਾਂ ਕਹਿਣਾ ਹੀ ਕੀ ਆ, ਕਿਸੇ ਨੇ ਮਾਫੀ ਤਾਂ ਮੰਗਣੀ ਕੀ ਸੀ, ਅਫਸੋਸ ਤੱਕ ਨਹੀਂ ਕਿਹਾ। ਸੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਕਿਉਂਕਿ ਸਾਡੇ ਕੋਈ ਕਾਰੋਬਾਰ ਕਰਨ ਵਾਲਾ ਫੈਕਟਰੀਆਂ ਚੁੱਕ ਕੇ ਲੈ ਗਏ, ਦੁਕਾਨਾਂ ਬੰਦ ਕਰਕੇ ਲੈ ਗਏ, ਇੰਡਸਟਰੀ ਹੈ ਕੋਈ ਨਹੀਂ, ਕਾਰੋਬਾਰ ਰਿਹਾ ਕੋਈ ਨਹੀਂ।
ਕੈਨੇਡਾ, ਅਮਰੀਕਾ ਨੇ ਸਾਡੇ ਬੱਚੇ ਬੰਦ ਕਰਤੇ ਜਾਣ ਤੋਂ। ਅੱਜ ਸਾਡੀ ਜਵਾਨੀ ਫਰਸਟ੍ਰੇਸ਼ਨ 'ਚ ਘੁੰਮ ਰਹੀ ਆ। ਸੋ ਇਸ ਜਵਾਨੀ ਨੂੰ ਕਾਰੋਬਾਰ ਤੇ ਲਾਉਣ ਲਈ, ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਸਾਨੂੰ ਇੱਕੋ ਇੱਕ ਰਾਹ ਹੈ, ਜੇ ਅਸੀਂ ਪੰਜਾਬ ਦਾ ਦਰਦ ਰੱਖਣ ਵਾਲੀ, ਪੰਜਾਬ ਦੀ ਗੱਲ ਕਰਨ ਵਾਲੀ, ਪੰਜਾਬ ਦੀ ਆਵਾਜ਼ ਬਣਨ ਵਾਲੀ ਕੋਈ ਐਸੀ ਧਿਰ ਪੈਦਾ ਕਰੀਏ ਜਿਹੜੀ ਤੁਹਾਡੇ ਸਾਰੇ ਮਸਲੇ ਹੱਲ ਕਰਾ ਸਕੇ। ਉਹ ਕੇਵਲ ਤੇ ਕੇਵਲ ਜੇ ਕੋਈ ਹੋ ਸਕਦੀ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣ ਕੇ ਆ ਜਿਹੜਾ ਅਸੀਂ ਸ਼੍ਰੋਮਣੀ ਅਕਾਲੀ ਦਲ ਆਪਾਂ ਬਣਾਉਣਾ ਸ਼ੁਰੂ ਕੀਤਾ, ਇਹਨੂੰ ਅਸੀਂ ਸਫਲ ਕਰੀਏ ਤਾਂ ਕਿ ਅਸੀਂ ਵੱਡੇ ਵੱਡੇ ਕੰਮ ਕਰਾ ਸਕਦੇ ਹਾਂ। ਵਜ਼ੀਰ ਦੀ, ਰਾਜ ਦੀ ਬੜੀ ਵੱਡੀ ਸ਼ਕਤੀ ਹੁੰਦੀ ਆ। ਮੈਂ ਇੱਕੋ ਟੈਲੀਫੋਨ ਕੀਤਾ ਸੀ ਰਵੀਰੋ ਨੂੰ, ਮੈਂ ਕਿਹਾ ਤੈਨੂੰ ਨਹਿਰ 'ਤੇ ਡੋਬ ਦੂੰਗਾ ਜੇ ਮੁੰਡੇ ਮਾਰਤੇ। ਜਦੇ ਮੁੰਡਿਆਂ ਨੂੰ ਨਹਿਰ ਦੇ ਕੰਢੇ ਤੋਂ ਲਿਆ ਕੇ ਥਾਣੇ 'ਚ ਬੰਦ ਕਰਤਾ ਸੀ। ਆਹੀ ਮੋਦੀ ਸਾਹਿਬ ਜਿਹੜਾ ਸੁਣਦਾ ਨਹੀਂ ਕਿਸੇ ਦੀ, ਲੈਂਡ ਐਕੁਜੀਸ਼ਨ ਐਕਟ ਲਿਆਉਣ ਲੱਗੇ ਸੀ। ਮੈਂ ਇਕੱਲਾ ਸੀ, ਅੜ ਗਿਆ। ਮੈਂ ਕਿਹਾ ਅਸੀਂ ਨਹੀਂ ਆਉਣ ਦੇਣਾ, ਨਹੀਂ ਵੋਟਾਂ ਪਵਾ ਲਓ। ਮੈਨੂੰ ਪਤਾ ਸੀ ਕਿ ਬੀਜੇਪੀ ਦੇ ਅੱਧੇ ਐਮਪੀ ਨਹੀਂ ਸੀ ਵੋਟਾਂ ਹੱਕ 'ਚ ਪਾਉਣ ਲੱਗੇ, ਕਿਉਂਕਿ ਤੁਸੀਂ ਕਿਸੇ ਨੇ ਵੜਨ ਨਹੀਂ ਸੀ ਦੇਣਾ। ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜਿਆ ਸੀ ਤੇ ਮੈਂ ਉੱਥੇ ਅੜ ਗਿਆ ਇਕੱਲਾ ਹੀ। ਆਹ ਰਿਕਾਰਡ ਆ ਭਾਰਤ ਦੀ ਪਾਰਲੀਮੈਂਟ ਦਾ, ਤੇ ਇਕੱਲੇ ਮੇਰੇ ਅੜਨ ਨਾਲ ਹੀ ਉਹ ਬਿੱਲ ਵਾਪਸ ਲੈਣਾ ਪੈ ਗਿਆ ਸੀ। ਸੋ ਇਸ ਕਰਕੇ ਅੱਜ ਜੇ ਤੁਸੀਂ ਆਵਾਜ਼ ਬਣਾਉਣੀ ਆ ਪੰਜਾਬ ਦੀ, ਤਾਂ ਇੱਕੋ ਇੱਕ ਰਸਤਾ ਜਿਹੜਾ ਸਿੰਘ ਸਾਹਿਬਾਨ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਐਲਾਨ ਕਰਕੇ ਕੀਤਾ ਸੀ, ਤਾਂ ਮੈਂ ਸਮਝਦਾ ਉਹਦੀ ਆਪਾਂ ਪੂਰਤੀ ਕਰੀਏ। ਭਾਵੇਂ ਕੁਝ ਲੋਕ ਭੱਜ ਗਏ, ਭਾਵੇਂ ਕੋਈ ਲੋਕ ਛੱਡ ਕੇ ਚਲੇ ਗਏ, ਪਰ ਜਿਹੜੇ ਲੋਕ ਡਟ ਕੇ ਖੜੇ ਨੇ ਉਹਨਾਂ ਨਾਲ ਖੜ ਕੇ, ਜਿਵੇਂ ਅੱਜ ਤੁਸੀਂ ਆਵਾਜ਼ ਬਣ ਕੇ ਖੜੇ ਹੋ, ਤਾਂ ਮੈਂ ਸਮਝਦਾ ਇਹੀ ਇੱਕ ਬਹੁਤ ਵੱਡਾ ਰਾਹ ਹੈ।